ਜਿਹੜੇ ਮੈਂਬਰ ਪਾਰਲੀਮੈਂਟ ਹੁੰਦੇ ਆ, ਜਿਹੜੇ ਇਲੈਕਸ਼ਨ ਵੀ ਲੜਦੇ ਆ, ਉਹ ਸਾਰਿਆਂ ਪਿੰਡਾਂ 'ਚ ਨਹੀਂ ਜਾ ਸਕਦੇ। ਸਾਨੂੰ ਦੋ ਦਿਨ ਇਹਨਾਂ ਨੇ ਦਿੱਤੇ ਸੀਗੇ ਰਾਜਾ ਸਾਂਸੀ ਹਲਕੇ ਲਈ ਔਰ ਚਾਰ ਪ੍ਰੋਗਰਾਮ ਇੱਕ ਦਿਨ ਰੱਖੇ ਸੀਗੇ ਤੇ ਚਾਰ ਅੱਜ ਰੱਖੇ ਸੀਗੇ। ਲੱਗ ਜਾਣਾ ਸੀ, ਪਰ ਅਸੀਂ ਚਾਰਾਂ ਥਾਵਾਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਭਾਰੀ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ। ਅੱਜ ਪਾਇਲਟ ਸਾਹਿਬ ਇੱਥੇ ਆਏ ਸੀ, ਸੱਜਣ ਜੀ, ਉਹਨਾਂ ਦੇ ਵੀ ਵਿਚਾਰ ਲੋਕਾਂ ਸੁਣੇ ਸੀ ਔਰ ਤੁਸੀਂ ਵੇਖ ਹੀ ਲਿਆ ਕਿ ਬਾਰਾਂ ਵਜੇ ਦੇ ਬੈਠੇ ਸੀ ਔਰ ਐ ਚੁੱਪ ਕਰਕੇ ਅਖੀਰ ਤੱਕ ਸਾਢੇ ਤਿੰਨ ਵਜੇ ਤੱਕ ਗਰਮੀ ਦੇ ਵਿੱਚ ਵੀ ਸਾਰੇ ਮੇਰੇ ਵੀਰ ਬਜ਼ੁਰਗ ਬੈਠੇ ਰਹੇ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਪਾਰਟੀਆਂ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਵੱਲੋਂ ਵੀ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਨੁੱਕਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸੇ ਸਬੰਧ ਵਿੱਚ ਹਲਕਾ ਰਾਜਾਸਾਂਸੀ ਦੇ ਪਿੰਡ ਪਿੰਡੀ ਸੈਦਾ ਵਿੱਚ ਗੁਰਜੀਤ ਸਿੰਘ ਔਜਲਾ ਦੀ ਰੈਲੀ ਦੇ ਵਿੱਚ ਸਾਬਕਾ ਕੇਂਦਰੀ ਮੰਤਰੀ Sachin Pilot ਪਹੁੰਚੇ। ਇਸ ਦੌਰਾਨ ਉਹਨਾਂ ਨੇ ਔਜਲਾ ਨੂੰ ਬਹੁਮਤ ਨਾਲ ਜਿਤਾਉਣ ਦੀ ਅਪੀਲ ਕੀਤੀ। ਹਲਕਾ ਰਾਜਾਸਾਂਸੀ ਦੇ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਨੇ ਵੀ ਰੈਲੀ ਦਾ ਆਯੋਜਨ ਕੀਤਾ ਸੀ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਦਸ ਹਜ਼ਾਰ ਵੋਟਾਂ ਦੀ ਲੀਡ ਨਾਲ ਗੁਰਜੀਤ ਸਿੰਘ ਔਜਲਾ ਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ।
के कैन फेंक रहे थे, तो हमारे सांसद महोदय ने पकड़ के ऐसी पटकनी डाली उन लोगों को कि सब भूल गए वो बदमाशी गुंडागर्दी। ऐसा होनहार सांसद, मजबूत सांसद आपको और कहाँ मिलेगा। तो मैं आपसे कहने आया हूँ, एक तारीख को चुनाव होगा। ये चुनाव निर्णायक है। पूरे देश में लोग मन बना चुके हैं, ये बदलाव होगा और कांग्रेस की सरकार दिल्ली में बनेगी। अगर वो सरकार बनती है, उसमें आपकी भी भूमिका होनी चाहिए, आपकी हिस्सेदारी होनी चाहिए। आपका खुद का नुमाइंदा दिल्ली में बैठकर आपकी लड़ाई लड़े, आपका संघर्ष करे, आपकी वकालत करे, आपकी सेवा करे। और पांच सालों में ऐसा खूब यहाँ पर हमारे छोटे भाई ने कर कर दिखाया है। मैं आपसे करबद्ध निवेदन करूंगा कि एक तारीख को ये हाथ का निशान है, वो बटन दबाकर भारी संख्या से, पिछली बार आप कितनी वोट जीते थे? ओ मेरे भाइयों, इस बार तो रिकॉर्ड टूटना चाहूंगा नहीं। एक लाख जीते थे, इस बार कम से कम डेढ़ दो लाख वोट से जिताकर भेजो, तब लगेगा कि मेरा यहाँ पे आना सफल हुआ। और मैं समझ चाहता हूँ, मैं थोड़ी देर से आपके बीच में आया, लेकिन मैं अब यहाँ से लुधियाना जा रहा हूँ और भी मेरे कार्यक्रम हैं, लेकिन मेरा मन था कि मैं मेरे वीर के लिए, मेरे भाई के लिए आपसे खुदा के वोट मांगूं, क्योंकि ये ऐसा व्यक्ति है जो राजनीति में और व्यक्तिगत संबंधों में अपनों के साथ खड़े रहते हैं। तो मेरा फर्ज बनता है कि मैं भी आकर यहाँ पे अपील करूँ, आप लोगों से वोट मांगूं। और आप लोग समझदार लोग हो, हम जितने भी अलग अलग समझ मजहब के लोग हैं, हिंदू हैं, मुसलमान हैं, ईसाई हैं, सिख हैं, हम सब इस देश के बराबर के हिस्सेदार हैं, भागीदार हैं और ये देश संविधान से चलेगा।
ਤੁਸੀਂ ਪਿੰਡੀ ਪਿੰਡੀ ਸੈਦਾਂ ਤੋਂ ਤੁਰੋਗੇ ਸਰਕਾਰੀ ਸਾਹਿਬ, ਪੰਜ ਘੰਟੇ 'ਚ ਦਿੱਲੀ ਪਹੁੰਚਣਗੇ ਲੋਕ। ਇਹ ਤੁਹਾਡੀ ਦਿੱਤੀ ਤਾਕਤ ਦੇ ਨਾਲ ਇਹ ਚੀਜ਼ਾਂ ਬਣੀਆਂ ਨੇ। ਬਹੁਤ ਸਮਾਂ ਪਹਿਲਾਂ ਮੈਂ ਸਾਥੀਓ ਤੁਹਾਨੂੰ ਕਹਿਣਾ ਚਾਹੁੰਦਾ, ਜੇ ਕਿਸੇ ਇਨਸਾਨ ਨੇ ਇਸ ਗੁਰੂ ਨਗਰੀ ਨੂੰ, ਇਸ ਖਿੱਤੇ ਨੂੰ ਕੋਈ ਪ੍ਰੋਜੈਕਟ ਦਿੱਤੇ, ਉਹ ਆ ਡਾਕਟਰ ਮਨਮੋਹਨ ਸਿੰਘ, ਜਿਨਨੇ ਬਹੁਤ ਵੱਡੇ ਪ੍ਰੋਜੈਕਟ ਇਸ ਇਲਾਕਿਆਂ ਨੂੰ ਦਿੱਤੇ ਹੈ। ਉਹਨਾਂ ਨੇ central university, world class university, I I M, AIIMS ਵਰਗੇ ਵੱਡੇ ਹਸਪਤਾਲ, expressway, software technology park. ਸਾਥੀਓ, ਮੈਂ ਤਾਂ ਦੱਸਣਾ ਚਾਹੁੰਦਾ, ਵੱਡੇ ਪ੍ਰੋਜੈਕਟ ਜਦੋਂ ਸ਼ਹਿਰਾਂ ਚ ਆਉਂਦੇ ਐ, ਉਸ ਤਰੱਕੀ ਦਾ ਅਸਰ ਪਿੰਡ ਤੱਕ ਦੇ, ਬਾਰਡਰ ਤੱਕ ਦੇ ਪਿੰਡ ਪਿੰਡ ਤੱਕ ਜਾਂਦਾ ਹੈ। ਉਹਦਾ ਅਸਰ ਰੁਜ਼ਗਾਰ ਵਧਦੇ ਨੇ, ਫਾਇਦੇ ਹੁੰਦੇ ਆ ਸਾਨੂੰ। ਪਰ ਪਿਛਲੇ ਸਮੇਂ ਦੇ ਵਿੱਚ ਜਿਹੜੇ ਲੋਕ ਅੱਜ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਅਕਾਲੀ ਬੀਜੇਪੀ ਵਾਲੇ, ਜਿੰਨਾ ਨੁਕਸਾਨ ਗੁਰੂ ਨਗਰੀ ਦਾ ਇਹਨਾਂ ਨੇ ਕੀਤਾ ਹੈ, ਕੋਈ ਬੰਦਾ ਵੀ ਨਹੀਂ ਹੈਗਾ ਜੇ ਕਿਸੇ ਨੇ ਕੀਤਾ, ਕੋਈ ਪਾਰਟੀ ਆਈ ਨਹੀਂ। ਡਾਕਟਰ ਸਾਹਿਬ ਦੇ ਦਿੱਤੇ ਪ੍ਰੋਜੈਕਟ ਸਾਡੇ ਕੋਲ ਖੋ ਕੇ ਮਾਲਵੇ ਚ ਚਲੇ ਗਏ। ਇਹ ਲੋਕ ਚੁੱਪ ਕਰਕੇ ਬੈਠੇ ਰਹੇ, ਵੇਂਹਦੇ ਰਹੇ। ਸੈਂਟਰਲ ਯੂਨੀਵਰਸਿਟੀ, ਏਮਜ਼ ਵਰਗਾ ਵੱਡਾ ਹਸਪਤਾਲ ਜਿਹੜਾ ਇੱਥੇ ਮਿਲਿਆ ਸੀ ਸਾਨੂੰ, ਅੱਜ ਮਾਲਵੇ ਚ ਬਣ ਕੇ ਬਠਿੰਡੇ ਖੜਾ ਹੋ ਗਿਆ, ਕਿਉਂਕਿ ਭ੍ਰਿਸ਼ਟਾਚਾਰ ਕਰਦੇ ਸੀ ਇਹ ਲੋਕ, ਇਹ ਗੁੰਡਾਗਰਦੀ ਕਰਦੇ ਸੀ। ਗੁੰਡਾਗਰਦੀ ਦੇ ਭ੍ਰਿਸ਼ਟਾਚਾਰ ਦਾ ਲਾਇਸੈਂਸ ਇਹਨਾਂ ਨੂੰ ਅੰਮ੍ਰਿਤਸਰ ਦੇ ਦਸ ਹਜ਼ਾਰ ਕਰੋੜ ਦੇ ਪ੍ਰੋਜੈਕਟ ਵੇਚ ਕੇ ਮਿਲਿਆ।
ਬੜੀ ਵੱਡੀ ਰੈਲੀ ਹੋਈ ਆ ਇਹਦੇ ਅਹ, ਮਤਲਬ ਜਿਹੜਾ ਕਾਫੀ ਇੱਥੇ ਚੰਗੀ ਭਰਵੀਂ ਮੀਟਿੰਗ ਸੀਗੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਲੋਕਾਂ ਦਾ ਜਿਸ ਤੁਹਾਨੂੰ ਹੁੰਗਾਰਾ ਮਿਲ ਰਿਹਾ, ਕਿਸ ਤਰ੍ਹਾਂ ਦਾ?
ਦੇਖੋ, ਜਿਹੜੇ ਮੈਂਬਰ ਪਾਰਲੀਮੈਂਟ ਹੁੰਦੇ ਆ, ਜਿਹੜੇ ਇਲੈਕਸ਼ਨ ਵੀ ਲੜਦੇ ਆ, ਉਹ ਸਾਰਿਆਂ ਪਿੰਡਾਂ 'ਚ ਨਹੀਂ ਜਾ ਸਕਦੇ ਔਰ ਇਸ ਕਰਕੇ ਨੌ ਹਲਕੇ ਹੁੰਦੇ ਆ ਔਰ ਉਹਦੀ ਵੰਡ ਕੀਤੀ ਜਾਂਦੀ ਆ। ਔਰ ਸਾਨੂੰ ਦੋ ਦਿਨ ਇਹਨਾਂ ਨੇ ਦਿੱਤੇ ਸੀਗੇ ਰਾਜਾ ਸਾਂਸੀ ਹਲਕੇ ਲਈ ਔਰ ਚਾਰ ਪ੍ਰੋਗਰਾਮ ਇੱਕ ਦਿਨ ਰੱਖੇ ਸੀਗੇ ਤੇ ਚਾਰ ਅੱਜ ਰੱਖੇ ਸੀਗੇ। ਇਹ ਇੱਕੋ ਪ੍ਰੋਗਰਾਮ ਨਹੀਂ, ਜੇ ਇੱਕ ਰੈਲੀ ਕਰਦੇ ਤੇ ਫਿਰ ਤੇ ਤੁਹਾਨੂੰ ਪਤਾ ਲੱਗ ਜਾਣਾ ਸੀ, ਪਰ ਅਸੀਂ ਚਾਰਾਂ ਥਾਵਾਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਭਾਰੀ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ।
ਹਾਂਜੀ।
ਅੱਜ ਪਾਇਲਟ ਸਾਹਿਬ ਇੱਥੇ ਆਏ ਸੀ, ਸੱਜਣ ਜੀ, ਉਹਨਾਂ ਦੇ ਵੀ ਵਿਚਾਰ ਲੋਕਾਂ ਸੁਣੇ ਸੀ ਔਰ ਤੁਸੀਂ ਵੇਖ ਹੀ ਲਿਆ ਕਿ ਬਾਰਾਂ ਵਜੇ ਦੇ ਬੈਠੇ ਸੀ ਔਰ ਐ ਚੁੱਪ ਕਰਕੇ ਅਖੀਰ ਤੱਕ ਸਾਢੇ ਤਿੰਨ ਵਜੇ ਤੱਕ ਗਰਮੀ ਦੇ ਵਿੱਚ ਵੀ ਸਾਰੇ ਮੇਰੇ ਵੀਰ ਬਜ਼ੁਰਗ ਬੈਠੇ ਰਹੇ।
ਹਾਂਜੀ। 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 ਹਾਂਜੀ।
ਬੜਾ ਉਤਸ਼ਾਹ ਆ ਔਰ ਪ੍ਰਮਾਤਮਾ ਦੀ ਕਿਰਪਾ ਨਾਲ ਕਾਂਗਰਸ ਪਾਰਟੀ ਇੱਥੋਂ ਬੜੀ ਵੱਡੀ ਬਹੁਮਤ ਨਾਲ ਜਿੱਤੂਗੀ ਔਰ ਔਜਲਾ ਸਾਹਿਬ ਨੂੰ ਫਿਰ ਤੀਸਰੀ ਵਾਰ ਜਿਹੜਾ ਉੱਥੇ ਸੰਸਦ ਭੇਜਾਂਗੇ।
ਹਾਂਜੀ। ਤੇ ਤੁਹਾਡੇ ਇੱਥੇ ਲੋਕਾਂ ਨਾਲ ਮੈਂ ਗੱਲਬਾਤ ਕੀਤੀ ਆ, ਉਹ ਕਹਿੰਦੇ ਕਿ ਸਾਡੇ ਇਸ ਹਲਕੇ 'ਚ, ਕਿਉਂਕਿ ਇੱਥੇ ਕਾਂਗਰਸ ਦਾ ਤੁਹਾਡਾ ਅਹ, ਸੀਗਾ, ਤੁਸੀਂ ਐਮਐਲਏ ਸੀਗੇ, ਇੱਥੇ ਲੋਕਾਂ ਨੂੰ ਦੂਸਰੀਆਂ ਪਾਰਟੀਆਂ ਵਾਲੇ ਆ ਕੇ, ਵਿਰੋਧੀ ਪਾਰਟੀਆਂ ਵਾਲੇ ਆ ਕੇ ਦਬਕੇ ਮਾਰਦੇ ਨੇ ਵੋਟਾਂ ਲਈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸੀਗਾ ਨਹੀਂ, ਹੈਗਾ ਵੀ ਆ, ਮੈਂ ਹੁਣ ਵੀ ਐਮਐਲਏ ਆ।
ਆਹ ਹੈਗੇ ਜੀ, ਹਾਂਜੀ ਹਾਂਜੀ ਹਾਂ, ਮੌਜੂਦਾ ਐਮਐਲਏ ਜੀ, ਹਾਂਜੀ।
ਦੇਖੋ, ਗੱਲ ਇਹ ਆ ਇਹ ਲੋਕ ਰਾਜ ਆ, ਇੱਥੇ ਕਈ ਆਏ ਤੇ ਕਈ ਚਲੇ ਗਏ। ਅਕਾਲੀ ਦਲ ਵਾਲੇ ਵੀ ਆਏ ਸੀ ਤੇ ਉਹ ਕਹਿੰਦੇ ਸੀ ਪੱਚੀ ਸਾਲ ਰਾਜ ਕਰਨਾ। ਉਦੋਂ ਲੋਕਾਂ ਦੇ ਝੂਠੇ ਇੰਨੇ ਪਰਚੇ ਦਰਜ ਹੁੰਦੇ ਸੀਗੇ ਔਰ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਇਹ ਵਿਚਾਰੇ ਕਿਸ ਬਾਗ ਦੀ ਮੂਲੀ ਹੈ। ਇਹਨਾਂ ਦੇ ਝੂਠੇ ਵਾਅਦੇ ਕਰਕੇ ਆਏ ਆ ਔਰ ਟੈਂਪਰੇਰੀ ਐਰਕਾ ਇਲੈਕਸ਼ਨ 'ਚ ਵੇਖ ਲਿਓ ਤੇ ਆਉਣ ਵਾਲੀ ਜਦੋਂ ਵਿਧਾਨ ਸਭਾ ਹੋਣੀ ਹੈ ਤੇ ਲੱਭਣੇ ਵੀ ਨਹੀਂ।
ਤੁਹਾਡੇ ਹਲਕੇ ਚੋਂ ਕਿੰਨੀ ਲੀਡ ਨਾਲ ਤੁਸੀਂ ਇਹਨਾਂ ਨੂੰ, ਔਜਲਾ ਸਾਹਿਬ ਨੂੰ ਜਿਤਾ ਰਹੇ?
ਵੇਖੋ, ਘੱਟ ਤੋਂ ਘੱਟ ਵੀ ਮੈਂ ਸੋਚਦਾ ਕਿ ਦਸ ਹਜ਼ਾਰ ਤੋਂ ਵੱਧ ਵੋਟਾਂ ਨਾਲ ਇੱਥੋਂ ਜਿੱਤ ਪ੍ਰਾਪਤ ਕਰਾਂਗੇ।
ਠੀਕ।